ਉਹ ਮੈਨੂੰ ਦੱਸੂਗਾ ਵੀ ਜਾਂ ਤੂੰ ਮੇਰਾ ਨੰਬਰ ਰੱਖੀਂ, ਤੈਂ ਮੈਨੂੰ ਦੱਸਣਾ ਹੈ। ਅਸੀਂ ਜਾਣੀਏ, ਸਾਡਾ ਕੰਮ ਜਾਣੇ, ਤੂੰ ਕੁੜੀ ਹੈ ਸਾਡੀ, ਜੇ ਤੈਨੂੰ ਉਰੇ ਬੁਲਾਇਆ ਹੈ ਨਾ, ਅਸੀਂ ਮਤਲਬ ਕੁੜੀ ਬਣਾ ਕੇ ਇੱਥੋਂ ਤੋਰਾਂਗੇ, ਤੇਰੇ ਸਿਰ ਤੇ ਹੱਥ ਧਰ ਕੇ ਤੋਰਾਂਗੇ। ਇਹ ਬੰਦਾ ਕੱਲ ਨੂੰ ਸ਼ਰਾਬ ਪੀ ਕੇ ਤੈਨੂੰ ਕੋਈ ਗੱਲਬਾਤ ਬੋਲਦਾ ਹੈ ਜਾਂ ਤੈਨੂੰ ਕੋਈ ਪਿਛਲਾ ਮਿਹਣਾ ਦਿੰਦਾ ਹੈ, ਦੇਖੋ ਊਂ ਤਾਂ ਆਪਾਂ ਕਹੇ ਨੂੰ ਸੱਚ ਸੱਚ ਨਹੀਂ ਮੰਨ ਸਕਦੇ, ਤੈਂ ਇਹਦੀ ਰਿਕਾਰਡਿੰਗ ਕਰਨੀ, ਵੀਡੀਓ ਬਣਾਉਣੀ ਹੈ।
ਬਸ ਫੇਰ ਸੁਣਾ
ਫਿਰ ਉਹ ਸਾਨੂੰ ਫਿਰ ਦੱਸਿਓ ਤੁਸੀਂ ਵੀ ਆਹ ਦੇਖ ਬਾਬਾ ਜੀ ਆਹ ਬੋਲ ਰਿਹਾ ਹੈ। ਉਹ ਫਿਰ ਤੁਸੀਂ ਸਾਨੂੰ ਦੋਸ਼ ਦਿਓ ਵੀ ਬਾਬਾ ਜੀ ਆਹ ਦੇਖ ਲੈ, ਉਹਦੇ ਆਪਾਂ ਨੇ ਆਹ ਗੱਲਾਂ ਕੀਤੀਆਂ ਤੀਆਂ, ਅੱਜ ਇਹ ਫੇਰ ਆਹ ਕਰ ਰਿਹਾ।
ਉਹ ਸਾਰਾ ਮਿੱਟੀ
ਉਹ ਜਿਹੜਾ ਪਿੱਛੇ ਹੋ ਗਿਆ, ਇਹਦੀਆਂ ਭੈਣਾਂ ਨੇ ਕਰਤਾ, ਕਿਸੇ ਤੋਂ ਵੀ ਹੋ ਗਿਆ, ਉਹ ਸਾਰਾ ਕੁਝ ਛੱਡ ਕੇ ਅੱਜ ਦੇਖੋ ਇੱਕ ਤਾਂ ਬੱਚਾ, ਹੁਣ ਬੱਚੇ ਦੇ ਮੁੱਛ ਫੁੱਟ ਮੁੰਡਾ ਗੱਭਰੂ ਹੋ ਰਿਹਾ ਤੁਹਾਡਾ।
ਕਰੂਗਾ, ਇਹਨੂੰ ਪੜ੍ਹਾਊਗਾ ਸਾਰਾ।
ਅੱਛਾ, ਜਿਹੜੀ ਤੁਹਾਡੀ ਗੁੱਡੀ ਵਾਲੀ ਗੱਲ ਹੈ ਅਮਨ, ਜਿਹੜੀ ਤੁਹਾਡੀ ਗੁੱਡੀ ਵਾਲੀ ਗੱਲ ਹੈ, ਉਹ ਸਾਨੂੰ ਅੱਜ ਉਰੇ ਦੱਸ ਦੇ ਵੀ ਭਾਈ ਨੇ ਲਈ ਹੋਈ ਹੈ।
ਹਾਂਜੀ, ਉਹ ਤਾਂ ਉਹਨਾਂ ਨੇ ਲੈ ਲਈ। ਉਹਨਾਂ ਨੇ ਕਿਹਾ ਸੀ ਅਗਰ ਉੱਥੇ ਗੱਲ ਹੋ ਰਹੀ ਹੈ ਕੁੜੀਆਂ ਬਾਰੇ ਤਾਂ ਮੇਰੀ ਗੱਲ ਕਰਾ ਦਿਓ, ਵੀ ਕੁੜੀ ਮੈਂ ਦੇਣੀ ਨਹੀਂ ਹੈਗੀ।
ਠੀਕ ਹੈ ਬੇਟਾ।
ਹਾਂਜੀ। ਬਾਕੀ ਠੀਕ ਹੈ ਅੰਕਲ ਜੀ, ਤੁਹਾਡੇ ਨਾਲ ਸਹਿਮਤ ਆ ਮੈਂ, ਬਟ ਮੇਰੇ ਇੱਕ ਗੱਲ ਇਹ ਆ ਕਿ ਅਸੀਂ ਪਿੰਡ 'ਚ ਨਹੀਂ ਰਹਿਣਾ ਹੈਗਾ। ਜਿੱਥੇ ਮੈਂ ਰਹਿ ਰਹੀ ਆ, ਮੈਂ ਨਾਲ ਰੱਖਣ ਨੂੰ ਤਿਆਰ ਹਾਂ ਇਹਨਾਂ ਨੂੰ, ਪਰ ਇਹ ਸੁਧਰਨ।
ਇਹ ਤਾਂ ਬੇਟਾ ਫਿਰ ਠੀਕ ਨਹੀਂ ਗੱਲ ਉੱਥੇ।
ਨਹੀਂ ਨਹੀਂ, ਮੈਨੂੰ ਪਤਾ ਨਾ ਇੱਥੇ ਆ ਕੇ ਹਾਲਾਤ ਇਹਨਾਂ ਦੇ, ਇਹ ਪਿੰਡ 'ਚ ਰਹਿਣਗੇ, ਇਹਨਾਂ ਦੇ ਹਾਲਾਤ ਇਹੀ ਰਹਿਣੇ ਆ।
ਇੱਕ ਮਿੰਟ ਪੁੱਤ।
ਉੱਥੇ ਰਹਿਣਗੇ, ਇਹਨਾਂ ਨੂੰ ਆਪੇ ਹੀ ਹਾਲਾਤ ਦਿਖਣਗੇ।
ਇੱਕ ਮਿੰਟ ਪੁੱਤ।
ਹਾਂਜੀ।
ਤੁਸੀਂ ਜੇ ਤਾਂ ਸਾਡੇ ਤੇ ਭਰੋਸਾ ਕਰਦੇ ਜਾਂ ਸਾਨੂੰ
ਚਲੋ, ਮੈਂ ਆਈ ਐਡੀ ਦੂਰ ਤੁਹਾਡਾ ਮਾਣ ਰੱਖਣ ਲਈ ਆਈ ਹਾਂ।
ਜਾਂ ਤੁਸੀਂ ਮਤਲਬ ਸਾਨੂੰ ਸਮਝਦੇ ਹੋ ਆਪਦੇ ਮਾਂ ਪਿਓ, ਫਿਰ ਤਾਂ ਦੇਖੋ ਪਿੰਡ ਦਾ ਤੇ ਉਹਦਾ ਕੋਈ ਫਰਕ ਨਹੀਂ। ਜੇ ਤੈਨੂੰ ਲੱਗਦਾ ਵੀ ਮੈਂ ਨੌਕਰੀ ਕਰਨੀ ਹੈ, ਉਰੇ ਵੀ ਫੈਕਟਰੀਆਂ ਹੈਗੀਆਂ ਨੇ, ਤੁਹਾਡੀ ਤਨਖਾਹ ਵਧੀਆ, ਇਹਨੂੰ ਵੀ ਨਾਲ ਰੱਖਣਾ ਤਾਂ ਤਨਖਾਹ ਤੇ, ਇਹਨੂੰ ਵਿਹਲਾ ਨਹੀਂ ਛੱਡਣਾ। ਅੱਛਾ, ਦੂਜੀ ਗੱਲ, ਜੇ ਇਹ ਕੱਲ ਨੂੰ ਸ਼ਰਾਬ ਪੀ ਕੇ ਕੋਈ ਤੈਨੂੰ ਉਨੀ ਇੱਕੀ ਗੱਲ ਕਰਦਾ ਹੈ, ਜਾਂ ਤੈਨੂੰ ਗਲਤ ਬੋਲਦਾ ਹੈ, ਜਾਂ ਤੈਨੂੰ ਕੋਈ ਮਿਹਣਾ ਦਿੰਦਾ ਹੈ, ਜਾਂ ਇਹਦੀ ਕੋਈ ਭੈਣ ਤੁਹਾਨੂੰ ਕੋਈ ਪੰਜ ਤਿੰਨ ਕਰਦੀ ਹੈ, ਉਹ ਸਾਡੀ ਜ਼ਿੰਮੇਵਾਰੀ ਹੈ। ਹੁਣ ਤੂੰ ਕੁੜੀ ਹੈ ਸਾਡੀ, ਉਹ ਨਹੀਂ ਚੀਜ਼ ਹੈਗੀ। ਅਸੀਂ ਕਹਿ ਦਈਏ ਵੀ ਨਾ, ਅਸੀਂ ਤੈਨੂੰ ਉਹ ਨਹੀਂ, ਅਸੀਂ ਤੈਨੂੰ ਆਪਦੀ ਕੁੜੀ ਬਣਾ ਕੇ ਤੋਰਾਂਗੇ ਉਰੋਂ, ਤੇਰੇ ਸਿਰ ਤੇ ਹੱਥ ਧਰ ਕੇ, ਸਰੋਪੇ ਪਾ ਕੇ, ਠੀਕ ਹੈ? ਐ ਨਹੀਂ ਹੈ। ਜਦੋਂ ਅਸੀਂ ਕੰਮ ਕਰਦੇ ਹਾਂ, ਅਸੀਂ ਤਾਂ ਪੱਕਾ ਕਰਦੇ ਹਾਂ, ਕੱਚਾ ਨਹੀਂ ਕਰਦੇ। ਇਹ ਤੋਂ ਲਿਖਤ ਵੀ ਕਰਾਵਾਂਗੇ। ਅੱਛਾ, ਬਾਕੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇੱਕ ਕਨਾਲ ਤੇਰੇ ਨਾਂ ਮੈਂ ਜ਼ਮੀਨ ਵੀ ਲਵਾਉਂਗਾ। ਤੇ ਉਸਨੇ ਤਾਂ ਕਿਹਾ ਨਹੀਂ ਮੈਨੂੰ, ਇੱਕ ਕਨਾਲ ਤੇਰੇ ਨਾਂ ਲਵਾਵਾਂਗੇ ਜ਼ਮੀਨ। ਉਹ ਮਤਲਬ ਫਿਰ ਉਹਦੇ ਵਿੱਚ ਬੰਦੇ ਨੂੰ ਪਤਾ ਹੁੰਦਾ ਹੈ। ਬਸ।
ਇਹਨੂੰ।
ਚਲੋ ਦੇਖ ਲਓ ਕੋਈ, ਤੇਰੇ 2 ਮਹੀਨੇ ਰਹਿ ਗਏ, ਜੇ ਕੋਈ ਤੁਹਾਨੂੰ ਆਪਦਾ
ਹਾਂਜੀ, ਮੈਂ ਇਹੀ ਕਹਿੰਦੀ ਆ
ਨਹੀਂ, ਕਿਸੇ ਗੱਲ ਦਾ ਫਰਕ ਨਹੀਂ ਹੁੰਦਾ।
ਹਾਂ, ਜੇ ਕੋਈ ਤੁਹਾਨੂੰ ਨਾ ਫਰਕ ਲੱਗਿਆ ਕੋਈ।
ਲੱਗਦਾ, ਕਿਉਂਕਿ ਮੈਂ ਹੁਣ ਇੱਕੋ ਲਖਤ ਏਦਾਂ ਕੰਮ ਕਾਰ ਛੱਡ ਨਹੀਂ ਸਕਦੀ।
ਨਹੀਂ ਬੀਬਾ, ਮੇਰੀ ਤਾਂ ਗੱਲ ਸੁਣੋ, ਹੁਣ ਜਿਹੜੀ ਜ਼ਮੀਨ ਆ
ਮੈਨੂੰ ਜ਼ਮੀਨ ਦਾ, ਮੈਂ ਅੱਜ ਤੱਕ ਜ਼ਮੀਨ ਦਾ ਮੈਂ ਲਾਲਚ
ਨਹੀਂ। ਨਹੀਂ, ਲਾਲਚ ਨਹੀਂ ਕਰਿਆ, ਉਹ ਚੀਜ਼ ਤਾਂ ਐਵੇਂ ਜਾਂਦੀ, ਐਵੇਂ ਜਾਂਦੀ ਆ ਨਾ, ਜੇ ਉੱਥੇ ਤੁਸੀਂ ਚੱਲਦੇ ਹੋ।
ਨਹੀਂ, ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਇੱਥੋਂ ਸਾਰਾ ਕੁਝ ਵੇਚ ਦਿਓ, ਹਨਾ, ਵੀ ਇੱਕ ਵਾਰੀ ਮੇਰੇ ਨਾਲ ਰਹਿ ਕੇ ਦੇਖ ਲਓ।
ਥੋੜੀ ਜਾਇਦਾਦ ਵੀ।
ਨਹੀਂ ਬੇਟਾ, ਇੱਕ ਮੇਰੀ ਬੇਨਤੀ ਨੂੰ ਪ੍ਰਵਾਨ ਕਰ ਪੁੱਤ।
ਅੰਕਲ, ਦੇਖੋ, ਤੁਹਾਡੇ ਮਾਣ ਲਈ ਮੈਂ ਇੱਥੇ ਆਈ ਹਾਂ, ਤੁਸੀਂ ਮੇਰੀ ਵੀ ਮੰਨੋ। ਮੈਂ ਬਹੁਤ ਕੱਟ ਲਏ, ਮੈਂ 15-16 ਸਾਲ ਇਹਦੀ ਮਾਰ ਸਹੀ ਹੈ।
ਉੱਥੇ ਕਰ ਲੂ ਕੰਮ।
ਕਿਉਂਕਿ ਬੱਚਾ ਵੀ ਨਹੀਂ ਮੰਨ ਰਿਹਾ ਹੈਗਾ, ਕਹਿੰਦਾ ਮੈਂ ਪਿੰਡ 'ਚ ਨਹੀਂ ਮੰਮੀ ਰਹਿਣਾ ਹੈਗਾ।
ਫਿਰ ਉੱਥੋਂ ਆ ਜੀ ਕਪੈਨਾ ਸੀਜ਼ਨ ਲਾਉਣ ਵਾਸਤੇ ਗਏ ਨਾ।
ਨਹੀਂ, ਫਿਰ ਜੇ ਇਹ ਖਾਣ ਰਹਿ ਜਾਣ ਪਾਇਆ ਦੀ ਪੜ੍ਹਾਈ ਦੇਖ ਲੈਣਾ ਕਰਦਾ ਕਿ ਨਹੀਂ, ਨਹੀਂ ਉੱਥੇ ਵਗ ਜਾਣਗੇ, ਫਿਰ ਤੁਹਾਨੂੰ ਕੀ ਆਇਆ।
ਚਲ ਦੇਖ ਲਓ ਮਹੀਨਾ।
ਤੁਸੀਂ ਇੱਕ ਕੰਮ ਕਰੋ ਪੁੱਤ।
ਹਾਂ, ਮਹੀਨਾ ਦੱਸ।
ਸਾਡੀ ਵੀ ਰੱਖੋ।
ਹਾਂ।
ਤੁਸੀਂ 2 ਮਹੀਨੇ ਉਰੇ ਲਾਓ, ਜੇ ਤਾਂ ਲੱਗਿਆ ਤੁਹਾਨੂੰ
ਜੀ, ਉਹੀ 2 ਮਹੀਨੇ ਮੇਰੇ ਕੋਲ ਲਾਉਣ।
ਉਹੀ ਕੰਮ ਫਿਰ ਬਾਬਾ।
ਗੱਲ ਤਾਂ ਉੱਥੇ ਹੀ ਆ ਗਈ ਅੰਕਲ ਜੀ, ਘੁੰਮ ਫਿਰਾ ਕੇ ਗੱਲ ਤਾਂ ਉੱਥੇ ਹੀ ਆ ਰਹੀ ਹੈ।
ਨਹੀਂ, ਜੇ
ਜੇ ਤੁਸੀਂ ਹੁਣ ਮੈਨੂੰ ਬੁਲਾਇਆ ਹੀ ਆ, ਘੱਟੋ ਘੱਟ ਮੇਰਾ ਵੀ ਫੈਸਲਾ ਰੱਖਣਾ ਚਾਹੀਦਾ ਤੁਹਾਨੂੰ।
ਅਸੀਂ ਤਾਂ ਰੱਖ
ਤੁਸੀਂ ਮੈਨੂੰ ਉਦੋਂ ਵੀ ਤੁਸੀਂ ਕਿਹਾ ਸੀ ਕੋਈ ਗੱਲ ਨਹੀਂ ਵੀ ਤੂੰ ਉੱਥੇ ਆਪਣੇ ਕੋਲ ਰੱਖਣਾ, ਤੁਸੀਂ ਕਹੀ ਸੀ ਨਾ ਮੈਨੂੰ ਇਹ ਗੱਲ ਵੀ ਆਪਣੇ ਕੋਲ ਰੱਖਣਾ ਤਾਂ ਕੋਈ ਗੱਲ ਨਹੀਂ, ਆਪਣੇ
ਕੰਮ ਕੀ ਕਰਦੇ ਮਾਤਾ ਉੱਥੇ?
ਬੇਟਾ, ਅਸੀਂ ਤੇਰੀ ਗੱਲ ਤੇ ਫੁੱਲ ਚੜਾਵਾਂਗੇ, ਪਤਾ ਕੀ ਚੀਜ਼ ਹੈ?
ਕੋਲ ਹਾਂਜੀ।
ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਅਸੀਂ ਤੈਨੂੰ ਧੱਕੇ ਨਾਲ ਤੋਰ ਸਕਦੇ ਹਾਂ, ਨਹੀਂ, ਸਾਡਾ ਤਾਂ ਇੱਕ ਇਹ ਹੈ, ਕੱਲ ਨੂੰ ਪਤਾ ਸਾਨੂੰ ਕੀ ਕਹਿਣਗੇ ਲੋਕ? ਅਗਰ ਕੋਈ ਕਹਿਣਗੇ ਵੀ ਯਾਰ ਦੇਖ ਅਸੀਂ ਹੁਣ 12-13 nehingsingh ਆ, ਤੈਨੂੰ ਕੋਈ ਤਕਲੀਫ ਆਉਂਦੀ ਹੈ, ਤੈਨੂੰ ਕੋਈ ਗਲਤ ਹੁੰਦਾ ਕੰਮ, ਉਹ ਤੂੰ ਸਾਨੂੰ ਦੱਸ, ਜਿਹੜੀ ਤੂੰ ਭੈਣਾਂ ਦੀ ਗੱਲ ਕਰਦੀ ਸੀ, ਉਹ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ।
ਮੈਨੂੰ ਇਹਨਾਂ ਦੀਆਂ ਭੈਣਾਂ, ਇਹਨਾਂ ਨੇ ਤਾਂ ਅੱਜ ਤੱਕ ਆਪਣੇ ਪਰਿਵਾਰ ਦੇ ਪਿੱਛੇ ਹੀ ਲੱਗੇ ਆ, ਇਹਨਾਂ ਨੇ ਲੱਗਣਾ ਵੀ ਆ, ਮੈਨੂੰ ਕੋਈ ਟੈਨਸ਼ਨ ਨਹੀਂ।
ਮੈਂ ਕਹਿੰਦਾ ਕੁੜੀਏ ਨਹੀਂ।
ਮੈਂ ਨਹੀਂ ਚਾਹੁੰਦੀ ਹੈਗੀ ਕਿ ਮੈਂ ਕਿਸੇ ਦੇ ਸਿਰ ਤੇ ਰਹਾਂ।
ਸਾਨੂੰ ਇੱਕ ਮੌਕਾ ਦੇ ਪੁੱਤ, ਤੇ ਬਸ ਤੂੰ ਤਾਂ ਸਾਨੂੰ
ਮੈਂ ਬਹੁਤ ਮੌਕੇ ਦਿੱਤੇ ਆ ਇਹਨਾਂ ਨੂੰ। ਬੰਦਾ ਸੁਧਰਨ ਵਾਲਾ ਹੁੰਦਾ ਨਾ ਅੰਕਲ, 6 ਸਾਲ ਪਾਉਂਦਾ ਨਾ ਬੰਦਾ।
ਤੁਸੀਂ ਹੋਰ ਨੂੰ ਮੌਕੇ ਦੇਈ ਗਏ, ਸਾਨੂੰ ਤੁਸੀਂ ਮੌਕਾ ਦਿਓ, ਤੁਸੀਂ ਆਪ ਹੀ ਕਹੋਗੇ ਵੀ ਬਾਬਾ ਹਾਂ।
ਮਾਤਾ ਜੀ, ਕੰਮ ਕੀ ਕਰਦੇ ਹੋ?
ਇਹ ਤਾਂ ਉੱਥੇ
ਮੈਂ ਸਾਈਕਲ ਡਿਪਾਰਟਮੈਂਟ 'ਚ ਕਰਦੀ ਹਾਂ।
ਸਾਈਕਲ ਦਾ?
ਹਾਂਜੀ।
ludhiana.
ਫੈਕਟਰੀ।
ਫੈਕਟਰੀ ਹੈ ਇਹਨਾਂ ਦੀ।
ਆਪਣੀ ਖੁਦ ਦੀ ਫੈਕਟਰੀ ਹੈ।
ਇਹਦੇ ਭਰਾ ਦੀ ਫੈਕਟਰੀ ਹੈ।
ਫਿਰ ਉਹ ਕਪੈਨਾ ਕੇ ਟੋਕੇ ਨੇ।
ਕੰਮ ਤਾਂ ਵਧੀਆ ਫਿਰ।
ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਤੁਹਾਨੂੰ ਗੱਡੀ ਪਾ ਕੇ ਦਊਂਗੀ ਮੈਂ ਉੱਥੇ।
ਲੈ ਗੱਡੀ ਹੋਰ।
ਮੈਂ ਗੱਡੀ ਖੁਦ ਪਾ ਕੇ ਦੇ ਰਹੀ ਹਾਂ ਇਹਨਾਂ ਨੂੰ।
ਯਾਰ ਫਿਰ ਫਰੀ ਜਾ ਨਹੀਂ ਰਹਿੰਦਾ। ਹਾਂ, ਫਿਰ ਹੋਰ ਕੀ ਕਰਨਾ?
ਬੱਚਾ
ਪੁੱਗ ਜੇ, ਜੇ ਜਾਵੇਂਗਾ ਤਾਂ ਪੂਰੇ ਹਾਂ ਕਰੀਂ, ਤਾਂ ਕੁੜੀ ਨੂੰ ਅਸੀਂ ਤੇਰੇ ਨਾਲ ਭੇਜਾਂਗੇ ਰਾਤ, ਇੱਕ ਰਾਤ।
ਹਾਂ ਹਾਂ।
ਜੇ ਮਤਲਬ ਜਾਣਾ ਨਹੀਂ, ਫਿਰ ਇਹ ਆਪਦਾ ਲੁਧਿਆਣੇ ਨੂੰ ਜਾਣ ਦੇ, ਤੂੰ ਆਪਦਾ ਜਾ ਉੱਧਰ।
ਬਸ।
ਪਤਾ ਗੱਲਾਂ ਦੋ ਹੀ ਨੇ ਹੁਣ, ਮੁੰਡਾ ਦੇ ਤੋਂ ਬਿਨਾਂ ਆਪਾਂ ਮਤਲਬ ਹੁਣ ਗੱਲ ਇਹਦੀ ਵੀ ਠੀਕ ਹੈ, ਹੁਣ ਤੂੰ ਕੱਲ ਨੂੰ ਮੰਜੇ ਤੇ ਬਹਿ ਗਿਆ।
ਤੈਨੂੰ ਕੌਣ ਦੇ ਕੂੜੇ? ਤੂੰ ਆ ਸੀਜ਼ਨ ਦਾ ਸੀਜ਼ਨਾਂ ਦਾ ਕੀ ਕਰੇਗਾ ਤੂੰ?
ਤਾਂ ਤੇਰੀ ਇਹਦੀ
ਕੰਨ
ਮੈਂ ਇਹ ਕਹਿੰਦਾ ਕੁੜੀ ਵੀ ਛੱਟ ਕਰ ਰੱਖਿਆ ਮੈਂ 10 ਰੁਪਏ ਬਣਦੇ ਨੇ।
ਉਹ ਤਾਂ ਕੋਈ ਗੱਲ ਨਹੀਂ ਬਾਬਾ, ਤੁਹਾਡੀ ਮੰਨਦਾ ਮੈਂ ਵੀ ਆਹ ਸੀਜ਼ਨ ਮੈਂ ਲਾ ਰਿਹਾ ਵੀ ਤੇਰਾ ਉਹ ਕਰਨੇ, ਚੱਲ ਉਹ ਤੋਂ ਬਾਅਦ ਵਗ ਜੂ, ਜੇ ਉੱਥੇ ਮੇਰਾ ਚੱਲਿਆ ਤਾਂ ਲਾ ਲੂ, ਨਾ ਚੱਲਿਆ ਮੈਂ ਪਿੰਡ ਆ ਜੂ।
ਪਿੰਡ ਕਿਉਂ ਆ ਜਾਏਗਾ ਤੂੰ? ਚਲਾਵੇਂਗਾ?
ਨਾ ਚੱਲਿਆ ਇਹ।
ਤੈਨੂੰ ਪਤਾ ਤੈਨੂੰ ਚਾਹੇ ਵਿਹਲੇ ਬੈਠੇ ਨੂੰ ਰੋਟੀ ਦੇਣੇ, ਤੈਨੂੰ ਉੱਥੇ ਰਹਿਣਾ ਪਊ ਜਵਾਕਾਂ ਕੋਲ।
ਨਾ ਚੱਲਣ ਨੂੰ ਕਿਉਂ?
ਨਹੀਂ, ਤੁਸੀਂ 6 ਸਾਲਾਂ 'ਚ ਤੁਸੀਂ ਤਾਂ ਕੁਝ ਕਰ ਨਹੀਂ ਸਕੇ। ਮੈਂ ਪਾਗਲ ਆ ਜਿਹੜੀ ਉੱਥੇ ਬੈਠੀ ਆ? ਮੈਂ ਬੱਚੇ ਵੀ ਪਾਲਤੇ, ਘਰ 'ਚ ਸਾਰਾ ਕੁਝ ਬਣਾ ਵੀ ਲੱਤਾ, ਇੱਕ ਘਰ ਹੀ ਨਹੀਂ ਮੈਂ ਬਣਾਇਆ।
ਘਰ ਉੱਥੇ ਮੈਂ
ਮੇਰਾ ਕੁਝ ਬਣਦਾ ਆ ਤਾਈਓ ਮੈਂ ਬੈਠੀ ਆ ਉੱਥੇ, ਨਹੀਂ ਤਾਂ
ਬੱਚੇ ਦੋ ਨੇ, ਦੋ ਪੜਾਉਣੇ ਸੌਖੇ ਨੇ ਜੀ?
ਦੇਖ, ਇਸ ਗੱਲ ਤੇ ਪਤਾ ਕੀ ਚੀਜ਼ ਹੈ, ਗੁੱਸਾ ਮੰਨੋ, ਗਿੱਲਾ ਮੰਨੋ, ਮੈਨੂੰ ਉਹਦੀ ਗੱਲ ਕੁਛ ਨਾ ਕੁਛ ਲੱਗਿਆ ਵੀ ਕੋਈ ਗੱਲ ਨਹੀਂ। ਤੇ ਦੂਜੀ ਗੱਲ ਜਿਹੜੀ ਤੂੰ ਵਹਿਮ ਮੰਨਦਾ ਹੈ, ਜਦੋਂ ਹੁਣ ਆਪਾਂ ਵਿੱਚ ਖੜੇ ਆ, ਆਪਾਂ ਵਿੱਚ, ਤੂੰ ਡਰਦਾ ਹੋਵੇਂਗਾ ਵੀ ਕੱਲ ਨੂੰ ਕਿਤੇ ਮੇਰੇ ਨਾਲ ਆਏ ਨਾ ਹੋ ਜੇ ਜਾਂ ਐ ਨਾ ਕਰ ਦੇਣ। ਐ ਯਾਰ, ਹੁਣ ਤੇਰਾ ਮੁੰਡਾ ਇਹ ਆਖਰ ਨੂੰ ਤੇਰਾ ਪਰਿਵਾਰ ਹੈ, ਜੇ ਇਹੋ ਜਿਹਾ ਕੁਝ ਅਸਲ 'ਚ ਜੇ ਤੂੰ ਦੋ ਚਾਰ ਵਾਰੀ ਜਾਂਦਾ ਕਿ ਨਾ, ਕਿਵੇਂ ਹੁਣ ਦੀ ਲੱਤ ਟੁੱਟ ਗਈ ਸੀ।
ਹਾਂ, ਜਾਂਦਾ ਮੁੰਡੇ ਨੂੰ ਖਰਚਾ ਪਾਣੀ ਦੇ ਕੇ
ਮੁੰਡੇ ਦੇ ਲਵੇ ਉੱਥੇ ਰਹਿੰਦਾ, ਮੁੰਡੇ ਦੇ ਲਵੇ ਬਹਿੰਦਾ। ਅੱਜ ਆਹ ਗੱਲਾਂ ਆਪਾਂ ਨੂੰ ਸੁਣਨੀਆਂ ਨਹੀਂ ਪੈਂਦੀਆਂ ਸੀ।
ਕਿਉਂ ਫਿਰ ਉਹ
ਇਹੀ ਆ ਬਾਬਾ ਵਾਲਾ।
ਹਾਂ, ਇਹਨੂੰ ਕੱਢ ਦੇ। ਅੱਜ ਤੇਰੇ ਨਾਲ ਅਸੀਂ ਭੇਜ ਦਿੰਦੇ ਉੱਥੇ, ਅਗਲੇ ਨੂੰ ਪਤਾ ਲੱਗੇ ਵੀ ਹਾਂ ਭਾਈ ਇਹਨਾਂ ਦਾ ਪਰਿਵਾਰ ਦਾ ਸੋਚ ਹੈ।
ਹਾਂ, ਕੱਲ ਨੂੰ ਆਏ ਹੋਈ ਨਾ ਜੀ, ਪਿੰਡ ਜੀ ਪਤਾ ਲੱਗੇ ਨਾ ਵੀ ਇਹ ਇੱਕ ਨੇ ਜੋ ਮਰਜ਼ੀ ਕੁਛ ਕਰੀ ਜਾਣ, ਭਾਵੇਂ ਸਵੇਰੇ ਉਹ
ਹਾਂ। ਇੱਕ ਨੇ।
ਹਾਂ
ਹਾਂ, ਅੱਛਾ, ਸਵੇਰੇ ਆਪਦਾ ਲੁਧਿਆਣੇ ਨੂੰ ਜਾਣ।
ਹਾਂ।
ਤੇ ਤੂੰ ਆਪਦਾ ਸੀਜ਼ਨ ਲਾਉਣਾ ਹੈ, ਲਾ, ਨਹੀਂ ਲਾਉਣਾ ਤਾਂ ਤੂੰ ਇਹਦੇ ਨਾਲ।
ਤੂੰ ਸੀਜ਼ਨ ਦਾ ਮੰਗਦਾ ਕੀ ਹੈ? ਮੈਨੂੰ ਤੇਰੀ ਸਮਝ ਨਹੀਂ ਆਉਂਦੀ। ਪਹਿਲਾਂ ਵਾਲੇ ਸੀਜ਼ਨਾਂ ਤੇਰੇ ਕਨਈਏ ਕਿੱਧਰ ਗਏ? ਕਿਹੜੀ ਬੈਂਕ 'ਚ ਨੇ? ਦੱਸ ਦੇ ਲੈਣ ਤੇਰਾ। ਲਓ ਜੀ।
ਇਹ ਤੈਨੂੰ ਜਵਾਕ ਨਾਲ ਜਾਂਦੇ ਤੇਰੇ ਉਹਦੇ ਭੈਣ।
ਹਾਂ।
ਮੈਂ
ਤੈਨੂੰ ਸੀਜ਼ਨ ਚੰਗਾ ਕਿ ਤੈਨੂੰ ਆਪਦਾ ਮੁੰਡਾ ਚੰਗਾ?
ਤੈਨੂੰ ਹੁਣੀ
ਜੇ ਤੂੰ ਆਪਦੀ ਲਾਤ ਨੂੰ ਛੱਡੀ ਬੈਠਾ, ਤੈਨੂੰ ਯਾਰ ਫਰੀ ਸੀਜ਼ਨਾਂ ਦੇ ਐਮਪੀ ਧੱਕੇ ਖਾਂਦਾ।
ਅੱਛਾ, ਤੈਨੂੰ ਹੁਣੀ ਗੱਲ ਕੋਰੀ ਕਰ
ਉਹਨੀ ਪੈਸੇ ਤੈਨੂੰ ਘਰੇ ਬਣਦੇ ਨੇ।
ਹਾਂ।
ਜ਼ਰੂਰੀ ਹੈ ਤੇ ਫਿਰ ਧੱਕੇ ਖਾਣੇ।
ਅੱਛਾ, ਤੈਨੂੰ ਹੁਣੀ ਗੱਲ ਕੋਰੀ ਕਰ ਦਿੰਦੇ ਆ।
ਹਾਂ ਹਾਂ, ਆਪੇ ਹੁਣ ਲਾ ਕੇ ਕਮਾਉਣ।
ਮੈਂ ਸ਼ਰਾਬ ਪੀਂਦਾ ਨਹੀਂ, ਸਹੁਰਿਆਂ ਦੇ ਘਰੇ ਰਹਿੰਦਾ ਨਹੀਂ ਮੈਂ ਕੰਮ ਤੇ। ਮੈਂ ਤੈਨੂੰ ਅੱਜ ਕਹਿ ਤਾ, ਜਿਵੇਂ ਮਰਜ਼ੀ ਉਹ ਕਰੇ, ਉਹ ਸਹੁਰਿਆਂ ਦੇ ਘਰੇ ਨਹੀਂ ਮੈਂ ਰਹਿੰਦਾ।
ਬਸ ਗੱਲ ਖਤਮ ਹੈ।
ਨਹੀਂ, ਸਹੁਰਿਆਂ ਦੇ ਘਰੇ ਸਹੁਰਿਆਂ ਦੇ ਘਰੇ ਕਿਉਂ ਜਾਣਾ?
ਤੁਸੀਂ ਆਪਣਾ ਹਿਸਾਬ ਦੇਖੋ।
ਉਹ ਤਾਂ ਅੱਡ ਬੈਠੀ ਹੈ।
ਮੈਂ ਤਾਂ ਅੱਡ ਬੈਠੀ, ਮੈਂ ਕਿਹੜਾ ਸਹੁਰਿਆਂ ਦੇ, ਆਪਣੇ ਪੇਕਿਆਂ ਦੇ ਵਿੱਚ ਬੈਠੀ ਆ। ਰਹਿਣ ਇਹਨਾਂ ਨੇ ਨਹੀਂ ਜਾਣਾ ਹੈਗਾ,
ਯਾਰ ਦੁਨੀਆ ਜਾਂਦੀ ਆ ਯਾਰ ਆਪਦੇ ਕੰਮ ਕਰਨ ਵਾਸਤੇ।
ਮੈਂ ਜਿੱਥੇ ਇੰਨਾ ਕਰ ਲਿਆ, ਮੈਂ ਅੱਗੇ ਵੀ ਪਾਲ ਲੂੰਗੀ ਬੱਚਿਆਂ ਨੂੰ।
ਨਹੀਂ, ਤੂੰ ਇੱਕ ਗੱਲ ਦੱਸ, ਸਹੁਰਿਆਂ ਦੇ ਤਾਂ ਫੇਰ ਹੁੰਦਾ ਜੇ ਤੂੰ ਉਹਦੇ ਘਰ ਦੇ
2 ਸਾਲਾਂ ਨੂੰ 18 ਸਾਲ
ਨਾ ਇਹ ਕੁੜੀ ਦੀ ਉਹਨਾਂ ਦੀ ਹੋਈ ਆ, ਕੁੜੀ ਨਹੀਂ ਹੈਗੀ ਉਹਨਾਂ ਦੀ। ਇਹਨਾਂ ਨੂੰ ਕਹਿੰਦੇ ਤੂੰ ਉਹਨਾਂ ਦੇ ਵਿੱਚ ਬੈਠਣਾ ਮੈਂ।
ਸਹੁਰੇ ਕੀ ਕਹਿੰਦੇ ਨੇ ਫਿਰ ਜੇ ਆਪਾਂ ਨੂੰ ਕੁਝ
ਹਾਂ, ਦੱਸ।
ਨਹੀਂ, ਚੱਲ ਤੂੰ ਨਾ ਰਹਿ, ਤੂੰ ਆਪਦੇ ਕਮਾ ਕੇ ਤੁਸੀਂ ਆਪਣੀ ਜਗ੍ਹਾ ਪਾਓ।
ਮੈਂ ਕਿਹੜਾ ਕਿਰਾਏ ਤੇ ਰਹਿੰਦੀ ਆ, ਉਹ ਕਿੱਥੇ ਰਹਿੰਦੇ ਨੇ, ਮੈਂ ਕਿੱਥੇ ਰਹਿੰਦੀ।
ਫਿਰ ਉਹਦੇ ਉਹ ਸਹੁਰੇ ਕਾਹਦੇ ਰਹਿ ਗਏ?
ਇਹ ਦੂਰ
ਮੇਰਾ ਘਰੇ ਆਪ ਕਿਰਾਏ ਤੇ।
ਸਾਡੇ ਵੀ ਮਤਲਬ ਪਰਿਵਾਰ ਨੇ ਯਾਰ, ਸ਼ਹਿਰਾਂ ਦੇ ਵਿੱਚ ਰਹਿੰਦੇ ਨੇ।
ਅਗਲਾ ਦੋ ਕਰਮਾਂ ਪਰਾਂ ਹੋ ਜਾਂਦਾ ਹੈ। ਕੋਈ ਦੁੱਖ ਹੈ, ਸੁੱਖ ਹੈ।
ਆਂਦਾ ਜਾਂਦਾ ਅਗਲਾ।
ਆਉਂਦਾ ਜਾਂਦਾ ਹੈ। ਅੱਛਾ, ਬਾਕੀ ਭਾਈ ਤੇਰੀ ਮਰਜ਼ੀ ਹੈ, ਅਸੀਂ ਤਾਂ ਦੇਖੋ ਤੁਹਾਨੂੰ ਮਿਲਿਆਉਣ ਵਾਲੇ ਆ।
ਉਹ ਜੇ ਮਿਲਿਆ ਤੀ।
ਇਹ ਹੁਣ ਤੁਹਾਡੀ ਇੱਛਾ ਹੈ।
ਉਹ 2 ਮਹੀਨੇ ਬਾਬੇ ਨੂੰ ਵਿਚਾਰੇ ਨੂੰ ਰਹੇ ਸਾਰੇ ਹੋ ਗਏ।
ਹਾਂ ਹਾਂ।
ਇਹਦਾ ਕੁਦਰਤੀ ਕੋਈ ਫੇਰ ਹੋ ਜੇ ਨਹੀਂ, ਪ੍ਰਮਾਤਮਾ ਦਾ ਪਤੀ ਹੁੰਦਾ ਕੋਈ।
ਅਸੀਂ ਤਾਂ ਤੈਨੂੰ ਸਾਫ਼ ਕਹਿਤਾ ਵੀ ਉਹਨਾਂ ਦੇ
ਆਪਾਂ ਤਾਂ ਮੇਰੇ ਲੱਗ ਗਏ।
ਹਾਂ, ਨੇੜੇ ਲੱਗ।
ਸਮਝਿਆ ਨਾ ਗੱਲ? ਇਹਨਾਂ ਨੇ ਵਿਚਾਰੇ ਵਿਚੋਲਾ ਜ਼ਮੀਨ ਉਹਨੇ ਲਈ ਜਾਣੀ ਆ ਫਿਰ ਜੇ ਨਹੀਂ ਇਹ ਕਰਦੇ। ਸਾਨੂੰ ਪਤਾ ਹੀ ਆ ਤਾਂ ਮਗਰ ਇਹਨਾਂ ਦੇ ਪੱਲੇ ਕਿਸੇ ਨਹੀਂ ਕੁਛ ਰਹਿਣਾ।
ਨਾ ਇਹਦੇ
ਜੇ ਰਹਿ ਗਿਆ ਮੈਨੂੰ ਸਿੰਘ ਨਾ ਹੱਥ ਦਿਓ ਚੱਲ ਲੈ।
ਬਣ ਕੇ ਆਪਦੀ ਇਹ ਵੀ ਕਮਾ ਦੇ।
ਹਾਂ।
ਬਗਾਨੇ ਹੱਥ
ਰਹਿਣਾ ਨਹੀਂ ਫਿਰ ਕੋਈ।
ਸਾਰੀ ਕਮਾਈ ਬੈਠਾ ਜੀ, 6 ਸਾਲਾਂ ਦੀ ਕਮਾਈ ਗਵਾਈ ਬੈਠਾ ਮੂੰਹ ਤੇ।
ਉਹ ਇੱਕ ਦੂਜਾ ਦਾ ਭਾਈ ਆਈ, ਉਹਦੀ ਅੱਧੀ ਅੱਧੀ ਜ਼ਮੀਨ ਅੱਧੀ ਅੱਧੀ ਉਹ ਕਹਿੰਦਾ ਕਦੇ ਨੌ ਇਹਨਾਂ
ਮੇਰੇ ਬੈਂਕ 'ਚ ਪਏ ਆ। ਉਹ ਤਾਂ ਦੋਵੇਂ ਦੇ ਨੌ ਕਰਾਉਂਦਾ ਸੀ ਮੁੰਡੇ ਦੀ ਕਾਪੀ ਦੀ ਮੈਂ। ਇਹਨਾਂ ਨੇ ਮੈਨੂੰ ਆਧਾਰ ਕਾਰਡ ਵੀ ਨਹੀਂ ਲੈ ਕੇ ਦਿੱਤਾ।
ਐਨੇ ਪੈਸੇ ਨੇ।
ਮੇਰਾ 1.5 ਲੱਖ ਦਾ ਬਾਬੂ ਹੈ।
6 ਸਾਲਾਂ 'ਚ ਬਸ 1.5 ਲੱਖ ਰੁਪਇਆ।
ਜੇ ਤੇ ਹੋਰ ਕਿਸੇ ਦੇ ਲੈਣੇ ਦੇਣੇ ਆ, ਉਹ ਆ ਜਾਣਗੇ, ਕੋਈ ਗੱਲ ਨਹੀਂ ਹੁਣ।
ਪੈਸੇ ਤਾਂ ਹੈਗੇ ਨਹੀਂ, ਪੈਸਿਆਂ ਦੀ ਤਾਂ ਕੋਈ ਗੱਲ ਨਹੀਂ।
ਹਾਂ, ਪੈਸੇ
ਪੈਸੇ ਤਾਂ ਨਹੀਂ ਹੈ ਜਾਂਦੇ ਕਿਧਰੇ, ਗੱਲ ਤਾਂ ਹੈ ਜੀ ਆਪਣੀ ਚਲੋ ਕਿਸੇ ਨੂੰ ਵੀ ਦੇਤੀ, ਪੈਸੇ ਤਾਂ ਆਉਣਗੇ ਜਦੋਂ ਦਿੱਤੇ ਨੇ। ਉਹ ਐਂ ਤਾਂ ਹੀ ਵਿੱਚ ਦਿੱਤੇ ਨੇ, ਇਕੱਲੇ ਨੇ ਦਿੱਤੇ, ਕਿਸੇ ਬੰਦੇ ਦਾ ਹੀ ਦਿੱਤੇ ਨੇ। ਬੰਦਾ ਵੀ ਉਹਦੇ ਵਿੱਚ ਧਨਾਟਾ ਉਹ, ਇਹ ਨਹੀਂ ਗੱਲ ਵੀ ਨਹੀਂ ਕਰਦਾ ਆ ਵੀ ਇਹਨਾਂ ਦੀ ਆਪਦੀ ਇੱਛਕ ਹੈ। ਜੇ ਆਪਦੀ ਇਹਨਾਂ ਦੀ ਇੱਛਕ ਠੀਕ ਹੋਊਗੀ ਫਿਰ ਹੀ ਉਹ ਗੱਡੀ
ਇਹ ਘਰ ਵਸੂ ਬਾਬਾ, ਉਹ ਨਹੀਂ ਬਸਦਾ ਫਿਰ।
ਹਾਂ।
ਜੇ ਆਪਦੇ ਪਿਆਰ ਪੂਰਾ ਦਾ।
ਜੇ ਤੁਸੀਂ ਆਪਦੀ ਤਾਂ ਲੜਾਈ ਆਉਂਗੇ, ਤੁਹਾਡੇ ਪੱਲੇ ਕੁਛ ਨਹੀਂ, ਲੜਾਈ ਜਾਓ, ਕੁਛ ਮਰਜ਼ੀ ਕਰੀ ਜਾਓ, ਲਵੇ ਲਾਉਣੇ ਲੱਗੋਗੇ ਸਾਰਾ ਕੁਛ।
ਕੰਮ ਅਸੀਂ ਹੀ ਆਵਾਂਗੇ।
ਹਾਂ, ਸਹੀ ਗੱਲ ਹੈ।
ਜਦੋਂ ਮੰਜੇ ਤੇ ਬੈਠੇ ਨਾ ਇਹ, ਉਦੋਂ ਕੰਮ ਅਸੀਂ ਹੀ ਆਵਾਂਗੇ। ਕੋਈ ਭੈਣ ਨੇ ਨਹੀਂ ਖੜਨਾ, ਕੋਈ ਭਾਈ ਨੇ ਨਹੀਂ ਖੜਨਾ ਇਹਨਾਂ ਦੇ।
ਕੋਈ ਨਹੀਂ।
ਇਹਨਾਂ ਦੀ ਖੁਦ ਮੂੰਹ ਤੇ ਬੈਠੇ ਬਾਂਹ ਟੁੱਟ ਗਈ ਸੀ, ਇਹਨਾਂ ਨੂੰ ਵੀ ਪਤਾ ਹੈ, ਇਹਦੇ ਭਾਈ ਨਹੀਂ ਤੋੜੀ ਸੀ। ਕਿਸੇ ਭੈਣ ਨੇ 1 ਰੁਪਿਆ ਨਹੀਂ ਦਿੱਤਾ।
ਫੇਰ ਵਾਲੇ
ਭੈਣਾਂ ਦੇ ਘਰੇ ਮੈਸਾਂ ਬੰਨੀਆਂ ਹੋਈਆਂ, ਤਿੰਨਾਂ ਭੈਣਾਂ ਨੂੰ ਹੱਥ ਜੋੜੇ, ਇਹਦੇ ਲਈ ਕੋਈ 2-2 ਕਿਲੋ ਘਿਓ ਹੀ ਦੇ ਦਿਓ ਮੈਨੂੰ। ਮੂੰਹ ਤੇ ਬੈਠੇ ਆ, ਪੁੱਛ ਲਓ ਅਗਰ ਦਿੱਤਾ ਹੋਵੇ ਕੁਛ ਵੀ।
ਦੂਜਾ ਕੌਣ ਦਿੰਦਾ ਹੈ?
ਜੱਟ ਲੈ ਪੈ।
ਕਿਹੜਾ ਦਿੰਦਾ ਭਾਈ ਆਪਦਾ?
ਅੱਜ ਇਹਨਾਂ ਨੂੰ ਰੋਟੀਆਂ ਦਾ ਔਖਾ ਹੋ ਗਿਆ ਤਾਂ ਇਹਨਾਂ ਨੂੰ ਨੇ।
ਮੇਰੇ ਚਾਰ ਭੈਣਾਂ
ਪੈਸੇ ਦਾ।
ਹਾਂ ਹਾਂ ਬਾਬਾ।
ਸਾਰਾ
ਮੈਂ ਤਾਂ ਐਂ ਕਹਿਣਾ, ਤੂੰ ਬੈਠੀ ਚੱਲ ਕਰੀ ਜਾਂਦਾ, ਮੈਂ ਤਾਂ ਕੀ ਕਹੀ ਜਾਂਦਾ, ਕਾਹਦੇ ਪਿੱਛੇ ਕਮਾਉਣੇ ਆਪਾਂ?
ਕਿਉਂ ਖਾਦੇ ਨੇ ਮੈਂ ਧੱਕੇ? ਮੈਂ 6 ਸਾਲਾਂ ਦੀ ਕਿਉਂ ਧੱਕੇ ਖਾ ਰਹੀ ਆ? ਕਿਉਂ ਖਾਦੇ ਨੇ? ਮੈਂ ਕਿਉਂ ਘਰ ਛੱਡ ਕੇ ਗਈ ਆ? ਜਵਾਬ ਦਿਓ ਮੈਨੂੰ ਇਸ ਚੀਜ਼ ਦਾ। ਕਿਉਂ ਮੈਂ ਨਿਆਣਿਆਂ ਨੂੰ ਲੈ ਕੇ ਅਲੱਗ ਰਹਿ ਰਹੀ ਆ?
ਤੇ ਕੱਲ੍ਹ ਨੂੰ ਤੂੰ ਜਾਈਂ ਲੁਧਿਆਣੇ ਨੂੰ, ਇਹ ਆਪਦਾ ਸੀਜ਼ਨ ਲਾਊਗਾ। ਸੀਜ਼ਨ ਤੋਂ ਬਾਅਦ ਤੇ ਫਿਰ ਇਹਨਾਂ ਦਾ ਜੀ ਕਰੂਗਾ ਤਾਂ ਇਹ ਪਿੰਡ ਆ ਜਾਣਗੇ, ਇਹਨਾਂ ਦਾ ਜੀ ਕਰੂਗਾ ਤਾਂ ਮਤਲਬ ਇਹ ਵੀ ਲੁਧਿਆਣੇ ਆ ਸਕਦਾ ਹੈ। ਹਾਂ।
ਵੀ ਆਹ ਗੱਲ ਕੀਤੀ ਹੈ।
ਮੇਰੀ ਉਹਦੇ ਨਾਲ ਗੱਲ ਕਰਵਾਓ ਜੀ, ਭੈਣ ਨਾਲ ਗੱਲ ਕਰਵਾਓ।
ਆ ਲੈ ਪੁੱਤ ਓਏ।
ਮੈਂ ਵੀ ਅੰਕਲ ਜੀ ਇਹੀ ਕਹਿ ਰਹੀ ਹਾਂ, ਆਰਾਮ ਨਾਲ ਇਹਨਾਂ ਨੂੰ ਸੀਜ਼ਨ ਲਗਾਉਣ ਦਿਓ, ਆਣਗੇ ਉੱਥੇ ਬੈਠ ਕੇ ਫਿਰ ਕਰ ਲੈਣਗੇ ਸਲਾਹ ਕਿਵੇਂ ਕਰਨਾ ਉਹਨਾਂ ਨੇ। ਮੈਂ ਵੀ ਇਹੀ ਕਹਿ ਰਹੀ ਹਾਂ ਤੁਹਾਨੂੰ ਵੀ ਐਦਾਂ ਇੱਕੋ ਲਖਤ ਮੈਨੂੰ ਘਰੇ ਨਾ ਭੇਜੋ। ਮੈਂ ਵੀ ਇਹੀ
ਉਹ ਆਏ ਨਹੀਂ ਭੇਜਦੇ ਤੇ ਪੁੱਤ ਅਸੀਂ, ਤੁਸੀਂ ਮੇਰੀ ਗੱਲ ਨਹੀਂ ਸਮਝ ਰਹੇ।
ਹਾਂਜੀ, ਕਿਉਂਕਿ ਉਹ ਵੀ ਗੁੱਸਾ ਕਰਨੇ ਨੇ ਇਸ ਚੀਜ਼ ਦਾ ਵੀ ਐਦਾਂ ਨਹੀਂ ਜਾਣਾ ਹੈਗਾ। ਹੁਣ 6 ਸਾਲਾਂ ਦਾ ਉਹਨਾਂ ਨੇ ਸੰਭਾਲਿਆ ਸਾਨੂੰ, ਮੇਰਾ ਦੁੱਖ ਸੁੱਖ।
ਉਹ ਅਸੀਂ ਕੀ ਕਰਨਾ ਚਾਹੁੰਦੇ? ਅਸੀਂ ਤੈਨੂੰ ਰੱਖਣ ਨੂੰ ਤਾਂ ਕਿਹਾ ਨਹੀਂ।
ਮੈਂ ਤੁਹਾਡੀ ਗੱਲ ਸਮਝਦੀ ਹਾਂ ਅੰਕਲ, ਜੋ ਤੁਸੀਂ ਕਹਿ ਰਹੇ ਹੋ ਮੈਂ ਸਮਝ ਰਹੀ ਹਾਂ ਤੁਹਾਡੀ ਗੱਲ, ਲੇਕਿਨ ਫਿਰ ਮੈਨੂੰ ਉਹਨਾਂ ਦੇ ਨਾਲ ਵੀ ਚੱਲਣਾ ਪਊਗਾ।
ਹਾਂ, ਉਹਨਾਂ ਦੇ ਨਾਲ ਜ਼ਰੂਰ।
ਆਖਿਰਕਾਰ ਮੇਰਾ ਦੁੱਖ ਸੁੱਖ, ਮੇਰੀ ਬਿਮਾਰ ਠਮਾਰੀ।
ਹਾਂਜੀ, ਕਿਹੜਾ ਪਿੰਡ ਹੈ ਤੁਹਾਡਾ?
adampur ਬੋਦਲਾ।
adampur ਬੋਦਲਾ।
ਹਾਂਜੀ।
ਕੀ ਨਾਮ ਤੁਹਾਡਾ?
ਹਰਬੰਸ ਸਿੰਘ।
ਹਰਬੰਸ ਸਿੰਘ। ਇਹ ਜਿਹੜੀ ਮਤਲਬ ਤੁਹਾਡੀ ਪਤਨੀ ਹੈਗੀ?
ਹਾਂਜੀ।
ਕਿੱਥੋਂ ਦੀ ਹੈ ਇਹ?
ਲੁਧਿਆਣੇ ਦੀ।
ਲੁਧਿਆਣੇ ਦੀ। ਹੁਣ ਕਿਉਂ ਇੱਧਰ ਆਪਣੇ ਸਾਰੇ ਸਿੰਘ ਸਾਹਿਬਾਨ ਬੈਠੇ ਨੇ, ਜਥੇਦਾਰ ਘੁਮੰਡ ਸਿੰਘ ਖਾਲਸਾ ਜੀ ਬੈਠੇ ਨੇ, ਤੇ ਉਹ ਹੁਣ ਕੀ ਕਹਿੰਦੀ ਹੈ ਫਿਰ ਉਹ?
ਉਹ ਕਹਿੰਦੀ ਵੀ ਮੈਂ ਆਉਂਦੀ ਨਹੀਂ।
ਅੱਛਾ, ਵੀ ਇੱਥੇ ਤੇਰੇ ਨਾਲ ਨਹੀਂ ਰਹਿੰਦੀ ਹੈਗੀ?
ਨਾ, ਕਹਿੰਦੀ ਲੁਧਿਆਣੇ ਆ ਜਾ।
ਕਿੰਨੇ ਸਾਲ ਹੋ ਗਏ?
6 ਸਾਲ ਹੋ ਗਏ
ਗਈ ਨੂੰ। ਨਹੀਂ, ਹੁਣ ਬਾਬਾ ਜੀ ਕੋਲੇ ਆ ਕੇ ਗਈ, ਹੁਣ ਕੀ ਕਹਿੰਦੀ ਹੈ ਫਿਰ?
ਹੁਣ ਕਹਿੰਦੀ ਮੈਂ ਆਉਂਦੀ ਨਹੀਂ।
ਅੱਛਾ, ਵੀ ਤੈਨੂੰ ਕਹਿੰਦੀ ਉੱਥੇ ਆ?
ਹਾਂ, ਉੱਥੇ ਵੀ ਨਹੀਂ ਆਖਿਆ, ਹੁਣ ਤਾਂ ਕਹਿੰਦੀ ਮੈਂ ਆਉਂਦੀ ਨਹੀਂ ਬਾਬੇ ਲਵੇ।
ਵੀ ਆਉਂਦੀ ਹੀ ਨਹੀਂ?
ਨਾ।
ਨਹੀਂ, ਫਿਰ ਹੁਣ ਜੇ ਕੱਲ ਨੂੰ ਮੰਨ ਲਓ ਤੁਸੀਂ ਹੋਰ ਵਿਆਹ ਕਰਾ ਲੈਂਦੇ ਹੋ, ਜੇ ਉਹ ਫਿਰ ਆਉਂਦੀ ਹੈ ਫਿਰ?
ਫਿਰ ਮੈਂ ਕੁਛ ਨਹੀਂ ਦਿੰਦਾ ਇਹਨਾਂ ਨੂੰ, ਅੱਜ ਕਹਿਣਾ।
ਬੱਚੇ ਕਿੰਨੇ ਨੇ ਤੁਹਾਡੇ?
ਮੁੰਡਾ ਕੁੜੀ ਹੈ।
ਉਹ ਉਹਦੇ ਕੋਲੇ ਨੇ?
ਹਾਂ।
ਠੀਕ ਹੈ, ਜੇ ਤੁਸੀਂ ਕੱਲ ਨੂੰ ਵਿਆਹ ਕਰਾਉਂਦੇ ਹੋ ਫਿਰ ਨਹੀਂ ਜ਼ਮੀਨ ਦਿੰਦੇ ਤੁਸੀਂ, ਕੁਛ ਹਿੱਸਾ ਨਹੀਂ ਦਿੰਦੇ?
ਕੁਛ ਨਹੀਂ ਦਿੰਦੇ, ਪਰ ਨਾ ਵੀ ਕਰਾਈਏ ਤਾਂ ਵੀ ਨਹੀਂ ਦਿੰਦਾ ਮੈਂ ਕੁਛ ਇਹਨਾਂ ਨੂੰ, ਜਿਹਤੋਂ ਰੋਟੀ ਲਊ ਉਹਨੂੰ ਦੇਊਂ ਸਾਰਾ ਕੁਛ।
ਠੀਕ ਹੈ।
ਹਾਂ, ਕੱਖ ਵੀ ਨਹੀਂ ਦਿੰਦਾ ਜੇ ਕੱਲ ਨੂੰ ਮੰਗਣ ਮੈਥੋਂ ਆ ਕੇ।
ਅੱਛਾ।
ਹੁਣ ਇਹਨਾਂ ਦਾ ਸਾਰਾ ਕੁਛ, ਜੇ ਆ ਜਾਂਦੇ ਅੱਜ ਵਗ ਜਾਂਦੇ ਤਾਂ ਇਹਨਾਂ ਦਾ ਵੀ ਸਾਰਾ ਕੁਛ।
ਹਾਂ, ਠੀਕ ਹੈ।
ਜੇ ਕੱਲ ਨੂੰ ਆਖੇ ਆ ਕੇ ਵੀ ਜਾਂ 2 ਮਹੀਨਿਆਂ ਨੂੰ ਆਖੇ ਵੀ ਮੈਂ ਆਹ ਕੁਛ ਲੈਣਾ, ਆਹ ਕੁਛ ਲੈਣਾ, ਮੈਂ ਕੁਛ ਨਹੀਂ ਦਿੰਦਾ।
ਹਾਂ ਸੋ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਜਥੇਦਾਰ ਘੁਮੰਡ ਸਿੰਘ ਜੀ ਖਾਲਸਾ ਤੇ ਸਾਰੇ ਸਿੰਘ ਸਾਹਿਬਾਨ ਹਰ ਰੋਜ਼ ਫੈਸਲੇ ਜਿਹੜੇ ਹੁੰਦੇ ਨੇ ਉਹ ਕਰਵਾਉਂਦੇ ਰਹਿੰਦੇ ਨੇ। ਇੱਕ ਆਹ ਤੁਸੀਂ ਵੀਰ ਦੇਖ ਸਕਦੇ ਹੋਗੇ, ਇਹਦਾ ਅੱਜ ਮਸਲਾ ਸੀਗਾ ਤੇ ਆਹ ਤੁਸੀਂ ਵੀਡੀਓ ਦੇ ਵਿੱਚ ਦੇਖਿਆ, ਉਹ ਕੁੜੀ ਆਈ ਤੀ, ਕੋਈ ਮਤਲਬ ਫੈਸਲਾ ਨਹੀਂ ਹੋ ਸਕਿਆ। ਆਪਾਂ ਗੱਲਬਾਤ ਕਰਦੇ ਹਾਂ ਜਥੇਦਾਰ ਜੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਇਹ ਫਿਰ ਕੀ ਅੱਜ?
ਅੱਜ ਕੁੜੀ ਤਾਂ ਸੀ ਲੁਧਿਆਣੇ ਦੀ।
ਹਾਂਜੀ।
ਤੇ ਮੁੰਡਾ ਸੀ adampur ਬੋਦਰੇ ਤੋਂ।
ਹਾਂਜੀ।
ਤੇ ਪਹਿਲਾਂ ਤਾਂ ਇਹ 6 ਮਹੀਨੇ ਬਾਅਦ ਆਈ ਮਸਾਂ।
ਅੱਛਾ ਜੀ।
ਤੇ ਅਸਲ 'ਚ ਇਹ ਕੁੜੀ ਵੀ ਹੋ ਸਕਦਾ ਵੀ ਲੋਟ ਆ ਜਾਂਦੀ। ਜਿਹੜਾ ਇਹਦਾ ਭਰਾ ਹੈ,
ਹਾਂਜੀ,
ਜਦੋਂ ਕਿਸੇ ਵੀ ਬੰਦੇ ਨੂੰ ਕਹਣਾ ਮਤਲਬ ਇਹ ਹੁੰਦਾ ਵੀ ਯਾਰ ਨਾ ਵੀ ਸਾਡਾ ਠੀਕ ਠਾਕ ਹੋ ਰਿਹਾ ਹੈ, ਤਾਂ ਹੱਕ ਤਾਂ ਉਹ ਬਣਦਾ ਸੀ ਉਹਨੂੰ ਕਹਿਣ ਦਾ ਵੀ ਤੂੰ ਭਾਈ, ਜਿਵੇਂ ਬਾਬੇ ਕਹਿੰਦੇ ਨੇ, ਅਸੀਂ ਕੋਈ ਇਹਦੇ ਨਾਲ ਕੋਈ ਧੱਕਾ ਨਹੀਂ ਕਰ ਰਹੇ ਤੇ ਅਸੀਂ ਉਹਨਾਂ ਦਾ ਘਰ ਵਸਾਉਣ ਵਾਸਤੇ ਵੀ ਭਾਈ ਤੂੰ ਅੱਜ ਆਪਦੇ ਸਹੁਰੇ ਘਰ ਜਾ ਤੇ ਤੜਕੇ ਨੂੰ ਤੂੰ ਲੁਧਿਆਣੇ ਨੂੰ ਚਲੀ ਜਾਈ ਤੇ ਇਹ ਆਪਦਾ ਕਪੈਨ ਤੇ ਚਲਾ ਜਾਊਗਾ। ਜਿਹੜੀ ਤੈਨੂੰ 4 ਰੁਪਈਆਂ ਦੀ ਕੋਈ ਬੱਚਿਆਂ ਦਾ ਖਰਚਾ ਪਰਚਾ ਹੈ, ਤੂੰ ਉਹ ਵੀ ਲੈ ਕੇ ਜਾਈ।
ਠੀਕ ਹੈ ਜੀ।
ਤੇ ਪਰ ਉਹਦੇ ਭਰਾ ਨੇ ਸਾਫ਼ ਕਹਿਤਾ ਵੀ ਕੋਈ ਮਤਲਬ ਉੱਥੇ ਨਹੀਂ ਜਾਊਗੀ ਆਪਦੇ ਸਹੁਰੇ।
ਹਾਂਜੀ।
ਤੇ ਬਾਬਾ ਜੀ ਤੁਸੀਂ ਉਰੇ ਇਹਨੂੰ ਮੋੜ ਕੇ ਲੁਧਿਆਣੇ ਭੇਜੋ। ਤੇ ਹੁਣ ਉਹ ਲੁਧਿਆਣੇ ਨੂੰ ਚਲੀ ਗਈ ਤੇ ਇਹਦਾ ਵਿਚਾਰੇ ਦਾ ਰੋਟੀ ਦਾ ਬੜਾ ਔਖਾ ਹੋ ਰਿਹਾ ਹੈ ਇਸ ਦਾ।
ਹਾਂਜੀ।
ਉਹਨੇ ਮਤਲਬ 6 ਕਨਾਲਾਂ ਜ਼ਮੀਨ ਦੀਆਂ ਨੇ ਤੇ ਕੱਲ ਨੂੰ ਇਹ ਜਿਹੜਾ ਵੀ ਰੋਟੀ ਦੇਊਗਾ ਫਿਰ ਇਹ ਆਪਦੀ ਜਾਇਦਾਦ ਦਾ ਹੱਕਦਾਰ ਉਹੀ ਹੋਊਗਾ ਹੱਕਦਾਰ ਤਾਂ। ਜਦੋਂ ਅੱਜ ਇਹ ਰੋਟੀ ਨਹੀਂ ਕੋਈ ਦੇ ਰਿਹਾ ਤੇ ਉਹ ਤਾਂ ਕਹਿੰਦੀ ਵੀ ਦੇਖ ਲੈ ਮੈਂ ਤਾਂ ਉੱਥੇ ਹੀ ਬਣਾਉਣਾ ਹੈ, ਤੇ ਜੇ ਤਾਂ ਉੱਥੇ ਆਉਂਦਾ ਫਿਰ ਤਾਂ ਠੀਕ ਹੈ, ਤੇ ਨਹੀਂ ਮੈਨੂੰ ਨਾ ਇਹਦੀ ਜ਼ਮੀਨ ਦੀ ਲੋੜ ਹੈ ਤੇ ਨਾ ਮੈਨੂੰ ਇਹਦੀ ਲੋੜ ਹੈ। ਤੁਹਾਡੇ ਸਾਹਮਣੇ ਬੋਲੀ ਹੈ ਉਹ, ਜੇ ਨਹੀਂ ਬੋਲੀ ਫਿਰ ਪੱਤਰਕਾਰ ਹੋ ਤੁਸੀਂ, ਦੇਖੋ ਤੁਹਾਨੂੰ ਸਾਰੇ ਤੁਹਾਡੇ ਸਾਹਮਣੇ ਹੈ ਸਾਰਾ ਕੁਝ ਵੀ ਮੈਨੂੰ ਤਾਂ ਕਾਸੇ ਦੀ ਲੋੜ ਨਹੀਂ। ਜੇ ਕੱਲ ਨੂੰ ਆ ਕੇ ਕੋਈ ਰੌਲਾ ਪਾਵੇ, ਜਿਹੜਾ ਬੰਦਾ ਨੂੰ ਰੋਟੀ ਦੇਊਗਾ ਫਿਰ ਹੱਕਦਾਰ ਤਾਂ ਉਹੀ ਬਣੂਗਾ ਕਾਨੂੰਨ ਦੇ ਦਾਇਰੇ 'ਚ। ਜੇ ਬੱਚਿਆਂ ਨੂੰ ਵੀ ਅਸੀਂ ਕਿਹਾ ਸੀ, ਬਾਕੀ ਉਹਨੇ ਜਿਹੜੀ ਬੇਟੀ ਹੈ ਉਹਦੀ, ਉਹ ਇਹਦਾ ਸਾਲਾ ਜਿਹੜਾ ਉਹ ਕਹਿੰਦਾ ਵੀ ਮੈਂ ਤਾਂ ਇਹ ਗੋਦ ਲੈ ਲਈ।
ਅੱਛਾ ਜੀ।
ਤੇ ਉਹ ਕੁੜੀ ਨੇ ਵੀ ਕਿਹਾ ਵੀ ਹਾਂ ਉਹ ਤਾਂ ਉਹਨਾਂ ਨੇ ਗੋਦ ਲੈ ਲਈ, ਬਾਬਾ ਉਹਦਾ ਤਾਂ ਕੋਈ ਰੋਲ ਨਹੀਂ। ਤੇ ਆ ਮੁੰਡੇ ਦੀ ਗੱਲ ਸੀ, ਇਹਨੇ ਛੋਟ ਦੇ ਦਿੱਤੀ ਵੀ ਇਹ ਮਾਨਸਾ ਪੜ੍ਹੇ, ਇਹ ਬੁਢਲਾਡੇ ਪੜ੍ਹੇ, ਜਿੱਥੇ ਮਰਜ਼ੀ ਪੜ੍ਹੇ, ਮੈਂ ਉਹਦਾ ਸਾਰਾ ਖਰਚਾ ਚੁੱਕੂੰਗਾ। ਇਹ ਆਪਦਾ ਜੇ ਉਹ ਨਹੀਂ ਸਰਦਾ, ਉਰੇ ਸਾਡੇ ਬਥੇਰੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇ, ਕੱਲਾ ਕੋਈ ਇਹ ਤਾਂ ਨਹੀਂ ਵੀ ਲੁਧਿਆਣੇ 'ਚ ਹੀ ਕੱਲਾ ਰੁਜ਼ਗਾਰ ਹੈ, ਤਾਂ ਹੋਰ ਵੀ ਥਾਵੇਂ ਲੋਕ ਗੁਜ਼ਾਰਾ ਕਰਦੇ ਨੇ। ਤੇ ਉਹ ਨਹੀਂ ਮੰਨੀ, ਇਸ ਕਰਕੇ ਅੱਜ ਇਹ ਕੰਮ ਮਤਲਬ ਨਹੀਂ ਬਣ ਸਕਿਆ। ਤੇ ਇੱਕ ਗੱਲ ਉਹਨੇ ਜ਼ਰੂਰ ਕਹੀ ਹੈ ਕੁੜੀ ਦੇ ਭਰਾ ਨੇ ਵੀ ਅੱਜ ਇਹਨਾਂ ਨੂੰ ਵਾਪਸ ਕਰੋ ਜੀ, ਉੱਥੇ ਸਹੁਰੀ ਨਾ ਜਾਵੇ ਇਹ।
ਠੀਕ ਹੈ ਜੀ।
ਤੇ ਉਦੋਂ ਬਾਅਦ ਜਦੋਂ ਸੀਜ਼ਨ ਲਾ ਕੇ ਆ ਗਿਆ, ਅਸੀਂ ਦੇਖਾਂਗੇ ਵੀ ਕੀ ਕਰਨਾ ਹੈ।
ਹਾਂਜੀ।
ਦੇਖਣ ਦਾ ਤਾਂ ਇਹੀ ਆ ਵੀ ਉਹਦਾ ਇਰਾਦਾ ਨਹੀਂ, ਨਾ ਕੁੜੀ ਦਾ ਇਰਾਦਾ, ਨਾ ਉਹਦੇ ਭਾਈ ਦਾ ਇਰਾਦਾ ਹੈ। ਤੇ ਇਹਨੂੰ ਉੱਥੇ ਆਉਣ ਵਾਸਤੇ ਮਜਬੂਰ ਕਰ ਰਹੇ ਨੇ। ਉਹ ਇੱਕ ਪਖਾਨਾ ਜਿਹਾ ਵੀ ਪਾਉਂਦੇ ਹੁੰਦੇ ਨੇ ਵੀ ਭਾਈ ਕੋਲ ਭੈਣ ਕੋਲੇ ਭਾਈ ਕੁੱਤਾ, ਸਹੁਰਿਆਂ ਘਰ ਜਮਾਈ ਕੁੱਤਾ। ਇਹ ਕਹਿੰਦਾ ਵੀ ਮੈਂ ਸਹੁਰੇ ਨਹੀਂ ਜਾਣਾ ਚਾਹੁੰਦਾ, ਇਸ ਕਰਕੇ ਅੱਜ ਮਤਲਬ ਕੰਮ ਨਹੀਂ ਬਣ ਸਕਿਆ। ਬਾਕੀ ਇਹ ਗਾਹਾਂ ਹੁਣ ਇਹਦੀ ਮਰਜ਼ੀ ਹੈ ਹਰਬੰਸ ਸਿੰਘ ਦੀ, ਇਹਨੇ ਸੀਜ਼ਨ ਲਾਏ ਤੋਂ ਬਾਅਦ ਜਾਣਾ ਹੈ, ਨਾ ਜਾਣਾ ਹੈ, ਜਾਂ ਆਪਦਾ ਕੋਈ ਰੋਟੀ ਦਾ ਇਹਨੇ ਉਹ ਇਹਦੀ ਇੱਛਾ ਸੀ ਤਾਂ ਆਪਦਾ ਜ਼ੋਰ ਤਾਣ ਲਾਇਆ ਸੀ। ਉਹਦੇ ਭਰਾ ਨੂੰ ਵੀ ਸਮਝਾਇਆ ਸੀ, ਉਹ ਕੁੜੀ ਨੂੰ ਵੀ ਸਮਝਾਇਆ ਸੀ। ਇਹ ਤਾਂ ਤਿਆਰ ਸੀ ਵੀ ਮੈਂ ਇਹਦੇ ਨਾਲ ਕਨਾਲ ਜ਼ਮੀਨ ਦੀ ਲਵਾ ਦਿੰਦਾ ਤੇ ਬਾਕੀ ਮੁੰਡੇ ਦੇ ਨਾਲ ਕਰਾ ਦਿੰਦਾ, ਤੇ ਪਰ ਉਹਨਾਂ ਦੇ ਨਹੀਂ ਇਹ ਗੱਲ ਪਸੰਦ ਆਈ। ਮੈਂ ਫੇਰ ਦੱਸਣਾ ਚਾਹੁੰਦਾ, ਉਹ ਕਹਿੰਦੀ ਮੈਨੂੰ ਤਾਂ ਜੀ ਲੋੜ ਨਹੀਂ ਕਾਸੇ ਦੀ, ਮੈਂ ਤਾਂ ਆਪਦਾ ਸਾਰਾ ਕੁਝ ਕਰ ਰਹੀ ਹਾਂ। ਇਸ ਕਰਕੇ ਇਹ ਵਿਚਾਰੀ ਰਹਿ ਗਿਆ ਕੰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।